और तीन मेरे हाथ में है, बस एक लास्ट ही है। फिर सर, ये एक्स्ट्रा है। सेवन कप ही थे ना, तो तीन पहुंच गए, चार ही
नहीं, नहीं, ये तो आपके अपने पहले वाली टीम के हैं।
नहीं, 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 गलत है जी। नो, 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 वहाँ पे तीन है, चौथा ये रहा, चार मेरे हाथ में है। नहीं, नहीं, ये वाला नहीं माना जाएगा।
ਤਿੰਨ ਉੱਥੇ ਆ, ਚੌਥਾ
नहीं, ये नहीं गिनते यार।
हाथ किसी ने नहीं लगाना, टच नहीं करना।
गिर गया।
ਸਰ, ਟੱਚ ਨਹੀਂ, ਟੱਚ ਨਹੀਂ ਸਰ।
ਟੱਚ ਨਹੀਂ ਕਰਨਾ, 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 ਟੱਚ ਨਹੀਂ ਕਰਨਾ।
ਸਰ, ਵੇਟ, ਵੇਟ ਸਰ, ਤੁਸੀਂ ਇੱਥੇ ਵੇਟ ਕਰੋ। ਹਾਂ ਸਰ, ਥੋੜਾ ਤੁਸੀਂ ਅੱਗੇ ਵੀ ਤਾਂ ਜਾਓ।
ਜਿਹੜੀ ਲਾਸਟ ਟੀਮ ਉਹ ਜ਼ਿਆਦਾ ਹੀ ਰੱਖੂਗੀ ਫਿਰ।
ਮੈਂ ਜੀ ਜੇਸੀ ਪ੍ਰਦੀਪ ਸਿੰਘ ਮੁੰਡੀ, ਪ੍ਰੈਜ਼ੀਡੈਂਟ ਲੁਧਿਆਣਾ ਸੈਂਟਰਲ। ਸੋ ਅਸੀਂ ਅੱਜ ਗਊਸ਼ਾਲਾ ਟਰਸਟ ਸੋਲੋਂ ਦੇ ਵਿੱਚ ਖੜ੍ਹੇ ਹਾਂ। ਸੋ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਸਾਡੇ ਐਲੂਮਨੀ ਮੈਂਬਰ, ਜਿੰਨੇ ਵੀ ਰਿਸਪੈਕਟਡ ਜੇਏਸੀ ਮੈਂਬਰਸ ਨੇ ਸਾਰੇ, ਉਹਨਾਂ ਲਈ ਅਸੀਂ ਅੱਜ ਇੱਥੇ ਗੈਟ ਟੂਗੇਦਰ ਕੀਤੀ ਸੀ ਔਰ ਇੱਕ ਅਸੀਂ ਮੈਰਿਡ ਲਾਈਫ ਦੇ ਉੱਤੇ ਟ੍ਰੇਨਿੰਗ ਦਾ ਅਰੇਂਜਮੈਂਟ ਕੀਤਾ ਸੀ ਔਰ ਨਾਲ ਅਸੀਂ ਗਊ ਜਿਹੜਾ ਦਾਨ ਹੈ ਪ੍ਰੋਜੈਕਟ, ਉਹਦੇ ਉੱਤੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ। ਔਰ ਮੈਂ ਸਾਰਿਆਂ ਦਾ, ਆਪਣੀ ਜੇਸੀਆਈ ਸਾਰੀ ਸੈਂਟਰਲ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਖਾਸ ਕਰ ਸਾਡੇ ਗਊਸ਼ਾਲਾ ਦੇ ਟਰਸਟ ਔਰ ਸਾਡੇ ਗਊਸ਼ਾਲਾ ਦੇ ਪ੍ਰੈਜ਼ੀਡੈਂਟ ਮਨੋਜ ਜੀ ਔਰ ਜਨਰਲ ਸੈਕਟਰੀ ਅਨੰਤ ਤਾਇਲ ਜੀ ਔਰ ਸਾਡੇ ਜੇਏਸੀ ਦੇ ਪ੍ਰਧਾਨ ਪੁਨੀਤ ਜੀ ਔਰ ਹੋਰ ਸਾਰੇ ਹੀ ਜਿੰਨੇ ਹੀ ਸਾਡੇ ਸੀਨੀਅਰ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਫਿਰ ਇੱਕ ਵਾਰ ਆਪਣੇ ਵੱਲੋਂ welcome ਕਰਦਾ ਔਰ thank you ਕਰਦਾ, ਉਹਨਾਂ ਨੇ ਟਾਈਮ ਕੱਢਿਆ ਔਰ ਇਸ ਸਮਾਗਮ ਦੇ ਵਿੱਚ ਪਹੁੰਚੇ। Thank you so much.
ਸੇਵਾ ਕਰ ਰਹੀ ਹੈ ਤੁਹਾਡੀ ਸੰਸਥਾ। ਜੇ ਦੇਖਿਆ ਜਾਵੇ ਗਾਵਾਂ ਦੀ ਹੁਣ ਦੁਰਦਸ਼ਾ ਤੇ ਕਈ ਅਜਿਹੀਆਂ ਹੋ ਗਈਆਂ ਗਾਵਾਂ ਤੇ ਰੋਡਾਂ ਤੇ ਫਿਰਦੀਆਂ ਨੇ ਗਾਵਾਂ, ਲੋਕ ਦੁੱਧ ਪੀ ਕੇ ਛੱਡ ਦਿੰਦੇ ਨੇ, ਪਰ ਅਜਿਹਾ ਨਹੀਂ ਕਰਨਾ ਚਾਹੀਦਾ।
ਹਾਂਜੀ, ਇਹੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਇਸ ਗਊਸ਼ਾਲਾ ਦੇ ਵਿੱਚ 600, 650 ਜਿਹੜੀ ਗਾਂ ਹੈਗੀ ਹੈ, 600 ਆ, ਔਰ ਉਹਦੇ ਵਿੱਚੋਂ ਸਾਨੂੰ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਕਿ ਸਿਰਫ 25 ਤੋਂ 30 ਜਿਹੜੀਆਂ ਗਾਈਆਂ ਨੇ ਜਿਹੜੀਆਂ ਦੁੱਧ ਦਿੰਦੀਆਂ ਨੇ, ਬਟ ਜਿਹੜੀਆਂ ਦੂਸਰੀਆਂ ਜਿੰਨੀਆਂ ਵੀ ਗਾਵਾਂ ਨੇ, ਇੱਦਾਂ ਦੀਆਂ ਗਾਂ ਰੱਖੀਆਂ ਗਈਆਂ ਨੇ ਜਿਹੜੀਆਂ ਕਿ ਅਬਿਲਿਟੀ ਨਹੀਂ ਹੈਗੀ ਜਿਨ੍ਹਾਂ ਦੇ ਵਿੱਚ, ਉਹ ਸਾਰੀਆਂ ਗਾਈਆਂ ਨੂੰ ਇੱਥੇ ਸੇਵਾ ਕਰਦੇ ਨੇ। ਸੋ ਇਦਾਂ ਹੀ ਕਰਨਾ ਚਾਹੀਦਾ ਜੀ। ਜਿੰਨੀਆਂ ਵੀ ਪਸ਼ੂ ਜਿਹੜੇ ਵੀ ਨੇ ਸੜਕਾਂ ਦੇ ਉੱਤੇ ਘੁੰਮ ਰਹੇ ਨੇ ਜਾਂ ਬਹੁਤ ਹੀ ਜਾਨੀ ਮਾਲੀ ਨੁਕਸਾਨ ਵੀ ਕਰਦੇ, ਔਰ ਇੱਕ ਬਹੁਤ ਵੱਡਾ ਸਤਿਕਾਰ ਵੀ ਹੈ ਗਊ ਮਾਤਾ ਜੀ ਦਾ। ਸੋ ਇਹ ਸਾਰਿਆਂ ਨੂੰ ਸੇਵਾ ਦੇ ਵਿੱਚ ਅੱਗੇ ਆਉਣਾ ਚਾਹੀਦਾ ਜੀ।
ਸਾਡੀ ਸੰਸਥਾ ਜੇਸੀਆਈ ਸੰਸਥਾ ਹੈ। ਜੇਸੀਆਈ ਵਿੱਚ 18 ਤੋਂ 40 ਸਾਲ ਦੇ ਯੁਵਕ ਮੈਂਬਰ ਹੁੰਦੇ ਹੈ। ਹੁਣ ਅਸੀਂ 3 ਸਾਲ ਪਹਿਲਾਂ ਇੱਕ ਨਵੀਂ ਆਰਗੇਨਾਈਜੇਸ਼ਨ ਬਣਾਈ ਹੈ, ਜੇਸੀਆਈ ਐਲੂਮਨੀ ਕਲੱਬ, ਜਿਹਦੇ ਵਿੱਚ ਜਿਹੜੇ ਵੀ ਪਾਸਟ ਜੇਸੀ ਮੈਂਬਰ ਹੈ, 40 ਸਾਲ ਨੂੰ ਕ੍ਰਾਸ ਕਰ ਗਏ ਹੈ, ਉਹ ਇਸ ਆਰਗੇਨਾਈਜੇਸ਼ਨ ਨੂੰ ਜੁਆਇਨ ਕਰ ਸਕਦੇ ਹੈ। ਅੱਜ ਸਾਡੇ ਇੱਕ ਅਧਿਆਇ ਨੇ, ਜੇਸੀਆਈ ਲੁਧਿਆਣਾ ਸੈਂਟਰਲ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ, ਜਿਹੜਾ ਕਿ ਜੇਸੀਆਈ ਅਲੂਮਨੀ ਕਲੱਬ ਦੇ ਸਦੱਸਿਆਂ ਨੂੰ ਅੱਜ ਇਸੇ ਗਊਸ਼ਾਲਾ 'ਚ ਬੁਲਾਇਆ ਹੈ ਤੇ ਉਹਨਾਂ ਨੂੰ ਗੋ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਗੋ ਸੇਵਾ ਯਾਨੀ ਕਿ ਮਾਤਾ ਦੀ ਸੇਵਾ। ਸਾਡੇ ਸ਼ਾਸਤਰਾਂ ਵਿੱਚ ਵੀ ਇਹ ਕਿਹਾ ਗਿਆ ਹੈ, ਗੋ ਸੇਵਾ ਮਾਤਾ ਦੀ ਸੇਵਾ ਦੇ ਬਰਾਬਰ ਹੈ ਤੇ ਇਹ ਸੇਵਾ ਕਰਕੇ ਸਾਰਿਆਂ ਨੂੰ ਇਸ ਕਿਰਪਾਲਾ ਬਖਸ਼ੀ ਇਸ ਵਕਤ ਹੋਈ ਹੈ ਤੇ ਮੈਂ ਜੇਸੀਆਈ ਐਲੂਮਨੀ ਕਲੱਬ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਮੈਂ ਜੇਸੀ ਪੰਕਜ ਗਰਗ, ਪੂਰਵ ਪ੍ਰਧਾਨ ਜੇਸੀਆਈ ਲੁਧਿਆਣਾ ਸੈਂਟਰਲ। ਮੈਂ ਆਪਣੀ ਟੀਮ ਵੱਲੋਂ ਜੈਕ ਕਲੱਬ ਦਾ, ਆਪਣੇ ਨਵਨੀਤ ਬੰਸਲ ਜੀ ਦਾ, ਵਨੀਤ ਬੰਸਲ ਜੀ ਦਾ, ਰਜੇਸ਼ ਗੁਪਤਾ ਜੀ ਦਾ, ਅਨੰਤ ਤਾਇਲ ਜੀ ਦਾ ਤੇ ਗਊਸ਼ਾਲਾ ਦੇ ਪ੍ਰਧਾਨ ਮਨੋਜ ਜੀ ਦਾ, ਸਭ ਨੂੰ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੀ ਟੀਮ ਨੂੰ ਇੰਨਾ ਵਧੀਆ ਅਰੇਂਜਮੈਂਟ ਤਿਆਰ ਕਰਾ ਕੇ ਦਿੱਤਾ ਤੇ ਉਹਨਾਂ ਨੇ ਇੰਨਾ ਵਧੀਆ ਇੱਥੇ ਪ੍ਰਸ਼ਾਦ ਦਾ ਅਰੇਂਜਮੈਂਟ ਕਰਕੇ ਦਿੱਤਾ, ਗਊ ਸੇਵਾ ਦਾ ਸਾਡੇ ਸਾਰਿਆਂ ਨੂੰ ਮੌਕਾ ਦਿੱਤਾ। ਇਹਦੇ ਨਾਲ ਸਾਡਾ ਜੇਸੀਆਈ ਸੈਂਟਰਲ ਪਰਿਵਾਰ ਦਾ ਤੇ ਜੈਕ ਕਲੱਬ ਦੇ ਪਰਿਵਾਰ ਦੇ ਵਿੱਚ ਵੀ ਇੱਕ ਆਪਸੀ ਸੰਬੰਧ ਬਣੇ ਹੈ ਤੇ ਇਹਦੇ ਨਾਲ ਇਹਨਾਂ ਦਾ ਵਪਾਰ ਵੀ ਵਧੇਗਾ ਤੇ ਇੱਕ ਲੋਕਾਂ ਲਈ ਮੈਸੇਜ ਵੀ ਹੈਗਾ, ਗਊ ਸੇਵਾ ਵੱਧ ਤੋਂ ਵੱਧ ਕਰਨ, ਜਿਹੜੇ ਜਿਹੜੇ ਇਸ ਗਊਸ਼ਾਲਾ ਤੋਂ ਆ ਕੇ ਜੁੜਨ, ਇਸ ਜੇਸੀਆਈ ਸੰਸਥਾ ਨਾਲ ਜੁੜਨ, ਤਾਂ ਕਿ ਅਸੀਂ ਜਿਹੜੀ ਟ੍ਰੇਨਿੰਗਸ ਲੋਕਾਂ ਨੂੰ ਦੇ ਰਹੇ ਹਾਂ, ਸਾਡੀ ਸੰਸਥਾ ਲੀਡਰਸ ਕ੍ਰੀਏਟ ਕਰਦੀ ਹੈ, ਯੂਥ ਲੀਡਰਸ, ਤੋਂ ਸਾਡੇ ਨਾਲ ਇੱਕ ਵਾਰ ਜੁੜਨ ਤੇ ਸਾਡੇ ਕੋਲ ਆ ਕੇ ਇੱਕ ਵਾਰ ਟ੍ਰੇਨਿੰਗਸ ਲੈਣ ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਐਕਚੁਅਲ ਵਿੱਚ ਸੇਵਾ ਕਰ ਰਹੀ ਹੈ ਤੇ ਬਹੁਤ ਅੱਛਾ ਲੱਗਦਾ ਕਿ ਅਸੀਂ ਵੀ ਉਸ ਚੀਜ਼ ਦਾ ਹਿੱਸਾ ਬਣ ਸਕੇ ਹਾਂ, ਸੋ ਆਪਣਾ ਕੁਝ ਅਸੀਂ ਕੰਟਰੀਬਿਊਟ ਕਰ ਸਕੇ ਹਾਂ ਇਹਨਾਂ ਦੀ ਗਾਵਾਂ ਦੀ ਸੇਵਾ ਕਰਨ ਲਈ।
ਮੈਂ ਜੇਸੀ ਵਾਲਿਆਂ ਦਾ ਸਭ ਦਾ welcome ਕਰਦਾ ਜੀ ਗਊਸ਼ਾਲਾ ਦੇ ਆਉਣ ਤੇ, ਤੇ ਖਾਸ ਤੌਰ ਤੇ ਆਨੰਦ ਤਾਇਲ ਜੀ ਦਾ, ਜਿਨ੍ਹਾਂ ਨੇ ਸਾਰਿਆਂ ਨੂੰ ਪ੍ਰੇਰਨਾ ਦਿੱਤੀ ਵੀ ਇੱਥੇ ਆਉਣ। ਤੇ ਮੇਰਾ ਤਾਂ ਸਿਰਫ ਇੱਕੋ ਹੀ ਮਕਸਦ ਹੈ ਕਿ ਜੇ ਆਪਣੇ ਤੁਸੀਂ ਲੋਕ ਆਓਗੇ, ਤੁਹਾਡੇ ਬੱਚੇ ਆਉਣਗੇ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਆਏਗੀ ਜੀ ਔਰ ਬੱਚਿਆਂ ਨੂੰ ਅੱਛੇ ਸੰਸਕਾਰ ਮਿਲਣਗੇ। ਅੱਜ ਹਰੇਕ ਬੰਦਾ ਮੋਬਾਈਲ 'ਚ ਖੋਇਆ ਹੋਇਆ ਵਾ ਜਾਂ ਨਸ਼ਿਆਂ 'ਚ ਵਿੱਚ ਖੋਇਆ ਹੋਇਆ ਵਾ ਜੀ। ਇਹਨਾਂ ਸਭ ਤੋਂ ਅਸੀਂ ਜੇ ਦੂਰ ਹੋਣਾ ਚਾਹੁੰਦੇ ਹਾਂ, ਆਪਣੇ ਬਹੁਤ ਅੱਛੇ ਤਰੀਕੇ ਨਾਲ ਸਾਰੀ ਚੀਜ਼ ਨੂੰ ਬਤੀਤ ਕਰਨਾ ਚਾਹੁੰਦੇ ਹਾਂ। ਇਹਨਾਂ ਦਾ ਮੈਂ ਬੋਰਡ ਪੜ੍ਹ ਰਿਹਾ ਸੀ, ਚੇਂਜ ਦਾ ਵਰਲਡ, ਜੇਸੀ ਵਾਲਿਆਂ ਦਾ ਜਿਹੜਾ ਤੁਸੀਂ ਬੋਰਡ ਲਗਾਇਆ ਵਾ।
ਉਹਦੇ 'ਚ ਚੇਂਜ ਦਾ ਵਰਲਡ ਤਾਂ ਹੋਊਗਾ ਜੇ ਪਹਿਲਾਂ ਅਸੀਂ ਆਪਣੇ ਆਪ ਨੂੰ ਚੇਂਜ ਕਰਾਂਗੇ। ਆਪਣੇ ਆਪ ਨੂੰ ਚੇਂਜ ਕਰਨ ਵਾਸਤੇ ਤੁਹਾਡੇ ਅੰਦਰ ਜਿਹੜੀ ਪੋਜ਼ੀਟਿਵਿਟੀ ਆਉਣੀ ਜ਼ਰੂਰੀ ਆ। ਉਹ ਜੇ ਇੱਥੇ ਆ ਕੇ ਜੋ ਪੋਜ਼ੀਟਿਵਿਟੀ ਆਉਂਦੀ ਹੈ ਜੀ, ਹੁਣ ਜਿੰਨੇ ਬੰਦੇ ਵੀ ਆਏ ਆ, ਹੁਣ ਜਦੋਂ ਘਰੇ ਜਾਣਗੇ ਇੱਕ ਅਲੱਗ ਤਰ੍ਹਾਂ ਦਾ ਮਹਿਸੂਸ ਕਰਨਗੇ। ਇਹ ਪ੍ਰੈਕਟੀਕਲ ਗੱਲ ਆ। ਕੋਈ ਵੀ ਬੰਦਾ ਜਦੋਂ ਗਊ ਨੂੰ ਆਪਣੇ ਹੱਥ ਨਾਲ ਖਿਲਾਉਂਦਾ ਵਾ ਜੀ, ਉਹਦੇ ਗਊ ਆਪਣੀ ਜੀਭ ਦੇ ਨਾਲ ਉਹਨੂੰ ਚੱਟਦੀ ਆ ਉਹਦੇ ਹੱਥ ਨੂੰ, ਤਾਂ ਬਹੁਤ ਜ਼ਿਆਦਾ ਪੋਜ਼ੀਟਿਵ ਐਨਰਜੀ ਤੁਹਾਡੇ ਅੰਦਰ ਆਉਂਦੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਜ਼ਰੂਰ ਔਰ ਜ਼ਰੂਰ ਆਪ ਵੀ ਆਓ ਔਰ ਆਪਣੇ ਬੱਚਿਆਂ ਨੂੰ ਵੀ ਭੇਜੋ, ਤਾਂ ਕਿ ਅਸੀਂ ਅੱਗੇ, ਜਿੱਦਾਂ ਤੁਸੀਂ ਕਿਹਾ ਗਊਆਂ ਸੜਕਾਂ 'ਤੇ ਘੁੰਮਦੀਆਂ ਪਈਆਂ, ਹਰੇਕ ਚੀਜ਼ ਨੂੰ ਮੈਨੇਜ ਕਰਨਾ ਪੈਂਦਾ। ਅੱਜ ਦੀ ਡੇਟ ਦੇ ਵਿੱਚ ਫ੍ਰੀ ਕੁਛ ਨਹੀਂ ਹੈ। ਜੇ ਤੁਸੀਂ ਲੋਕ ਆਓਗੇ, ਸਾਡਾ ਵੀ ਹੌਸਲਾ ਵਧੂਗਾ ਤੇ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਚੀਜ਼ ਨੂੰ ਮੈਨੇਜ।